ਕਹਿੰਦੇ ਚਾਰ ਮੁਸਕਿਆ ਪਾਈ ਜਾਂਦੇ ਆ।
ਹਾਂਜੀ।
ਤੇ ਚਾਰ ਵਾਲੇ ਤਾਂ ਕਹਿੰਦੇ ਵੀ ਇਹ ਬਾਹਲੀ
ਯਾਰ, ਨੀਰਾ ਵੱਢੀ ਤਾਂ ਨਹੀਂ ਕਿਸੇ ਤੋਂ ਜੀ। ਹੁਣ ਕੇਰਾਂ ਮੱਕ ਕੇ ਬਈਆਂ ਰੁੱਟ ਖਾ ਕੇ ਦੇਖੋ ਆਪਾਂ ਤੁਸੀਂ।
ਜੀ, ਜਿਸ ਤਰ੍ਹਾਂ ਅੱਜ ਆਪਣਾ ਕਿਸਾਨੀ ਮੇਲਾ ਹੈ, ਕਿਸਾਨੀ ਮੇਲੇ ਦਾ ਮਤਲਬ ਇਹ ਨਹੀਂ ਹੈਗਾ ਵੀ ਇੱਥੇ ਆਓ ਤੇ ਆਪਾਂ ਗੇੜਾ ਗੂੜਾ ਕੱਢ ਕੇ ਤੇ ਆਪਾਂ ਮੁੜ ਜਾਓ।
ਹਾਂਜੀ।
ਤੁਹਾਡੀ ਖੇਤੀ ਦੇ ਨਾਲ ਕੀ ਕੀ ਚੀਜ਼ਾਂ ਜੁੜੀਆਂ ਹਨ, ਇਸ ਚੀਜ਼ ਨੂੰ ਪ੍ਰਮੋਟ ਕੀਤਾ ਜਾਂਦਾ ਹੈਗਾ।
ਅੱਛਾ ਜੀ। ਆਪਾਂ ਜੀ ਕਿਸਾਨ ਮੇਲੇ 'ਚ ਬਠਿੰਡੇ ਤੇ ਪੰਜਾਬੀ ਪਹਿਰਾਵਾ ਜਿਹੜਾ ਅਲੋਪ ਹੁੰਦਾ ਜਾ ਰਿਹਾ ਹੈਗਾ, ਤੇ ਇਹ ਬਾਈ ਮੈਨੂੰ ਪਹਿਲਾਂ ਵੀ ਮੇਲਾ ਜਾਗਦੇ ਜੁਗਨੂਆਂ ਦਾ ਬਠਿੰਡੇ ਮਿਲੇ ਸੀ ਤੇ ਪਹਿਲਾਂ ਹੋਰ ਵੀ ਕਈ ਮੇਲਿਆਂ ਦੇ ਵਿੱਚ ਆਪਾਂ ਇਹਨਾਂ ਨੂੰ ਦੇਖਿਆ, ਤੇ ਇਹਨਾਂ ਦੇ ਆਪਾਂ ਦੁਬਾਰੇ ਰੂਬਰੂ ਹੋ ਕੇ ਜਾਣਕਾਰੀ ਸਾਂਝੀ ਕਰਦੇ ਹਾਂ। ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ, ਬਹੁਤ ਵਧੀਆ। ਭੁੱਲਰ ਸਾਹਿਬ, ਕੀ ਹਾਲ ਚਾਲ ਹੈ?
ਠੀਕ ਠਾਕ ਜੀ। ਆਪਣਾ ਨਾਮ ਦੱਸ ਦਿਓ ਜੀ ਤੇ ਪਿੰਡ ਦਾ ਨਾਮ।
ਗੁਰਵਿੰਦਰ ਸਿੰਘ, ਪਿੰਡ ਮੇਰਾ ਜੈਤੋ ਹੈ ਜੀ।
ਅੱਛਾ ਜੀ।
ਹਾਂਜੀ।
ਤੇ ਹੁਣ ਵਧੀਆ ਜੀਨਾਂ ਜੂਨਾਂ ਪਾਈਆਂ, ਤੁਹਾਨੂੰ ਕੀ ਲੋੜ ਪੈ ਗਈ ਇੰਨੀ ਕੁੜਤੇ ਚਾਦਰੇ ਪਾਉਣ ਦੀ?
ਨਹੀਂ, ਹੈ ਤਾਂ ਸਹੀ, ਪਰ ਅਸੀਂ ਆਪਦੇ ਨਾ ਜੋ ਸਾਡੇ ਪਿਓ ਦਾਦਿਆਂ ਤੋਂ ਚੱਲਿਆ ਪਹਿਰਾਵਾ ਚੱਲਿਆ ਸੀਗਾ, ਅਸੀਂ ਉਹਨੂੰ ਗਵਾਉਣਾ ਨਹੀਂ ਚਾਹੁੰਦੇ ਸੀਗੇ।
ਹਾਂਜੀ। ਅੱਛਾ ਜੀ।
ਤਾਂ ਕਰਕੇ ਅਸੀਂ ਉਹਨੂੰ ਜਾਗਰਤ ਕਰਨ ਦੇ ਵਾਸਤੇ ਅਸੀਂ ਇੱਥੇ ਮੇਲੇ ਦੇ ਵਿੱਚ ਪੁੱਜੇ ਹਾਂ ਕਿ ਸਾਨੂੰ ਵੇਖ ਕੇ ਕੋਈ ਹੋਰ ਵੀ ਇੱਥੇ ਆਉਣ ਵਾਲੀ ਪੀੜ੍ਹੀ ਦੇਖ ਕੇ ਆਪਦੇ ਪਿਓ ਦਾਦੇ ਦੇ ਪਹਿਰਾਵੇ ਨੂੰ ਜਾਗਰਤ ਕਰੇ, ਪਤਾ ਲੱਗੇ ਵੀ ਸਾਡੇ ਪਿਓ ਦਾਦੇ ਇਦਾਂ ਦਾ ਪਹਿਰਾਵਾ ਪਹਿਨਦੇ ਸੀਗੇ।
ਤੇ ਇਹ ਜਿਹੜਾ ਹੈਗਾ ਪਹਿਰਾਵਾ, ਇਹ ਮੌਸਮਾਂ ਦੇ ਹਿਸਾਬ ਨਾਲ ਵੀ ਕਿਸ ਤਰ੍ਹਾਂ ਆਪਣੇ ਕੰਮ ਆਉਂਦਾ ਹੈਗਾ?
ਨਹੀਂ, ਮੌਸਮ ਦੇ ਹਿਸਾਬ ਨਾਲ ਹੀ ਆ, ਜਿਵੇਂ ਆਪਣੇ ਕੋਲ ਹੁਣ ਕੁੜਤਾ ਚਾਦਰਾ ਹੁੰਦਾ ਹੈ, ਚਾਦਰਾ ਆਪਾਂ ਉੱਤੇ ਵੀ ਲੈ ਸਕਦੇ ਹਾਂ, ਗਰਮੀ ਹੈ ਤਾਂ ਥੱਲੇ ਵਿਛਾ ਵੀ ਸਕਦੇ ਹਾਂ, ਉੱਤੇ ਵੀ ਲੈ ਕੇ ਪੈ ਸਕਦੇ ਹਾਂ ਇਹਨੂੰ ਆਪਾਂ।
ਹਾਂਜੀ। ਵੀ ਇਹ ਇਕੱਲਾ ਮਤਲਬ ਦਿਖਾਵਾ ਨਹੀਂ ਹੈਗਾ?
ਹਾਂ, ਨਾ, ਦਿਖਾਵਾ ਨਹੀਂ, ਹਾਂ, ਪ੍ਰੈਕਟੀਕਲ ਵੀ ਚੀਜ਼ ਵੀ ਹੈ, ਹਾਂਜੀ।
ਪ੍ਰੈਕਟੀਕਲ ਚੀਜ਼ ਹੈ। ਹਾਂ, ਲੋੜ ਮੁਤਾਬਕ ਵਰਤਿਆ ਜਾਂਦਾ।
ਹਾਂ, ਵਰਤਿਆ ਜਾਂਦਾ ਜੀ, ਸਹੀ ਹੈ, ਸਹੀ।
ਤੇ ਬਾਈ ਜੀ, ਆਪਣਾ ਨਾਮ ਤੇ ਪਤਾ, ਪਿੰਡ ਜੀ।
ਜਗਸੀਰ ਸਿੰਘ ਸ਼ੇਰਗੜ੍ਹ ਜੀ।
ਅੱਛਾ ਜੀ।
ਟੀਮ ਲੱਖਾ ਸਿੰਘ ਸਿਧਾਣਾ ਤੋਂ, ਹਲਕਾ ਤਲਵੰਡੀ ਸਾਬੋ ਤੋਂ ਮੈਂ ਇੰਚਾਰਜ ਹਾਂ ਹਰ ਇੱਕ ਮੇਲੇ ਦੇ ਵਿੱਚ ਪੰਜਾਬੀਆਂ ਨੂੰ ਜਾਗਰਤ ਕਰਨ ਦੇ ਲਈ।
ਹਾਂਜੀ।
ਵੈਸੇ ਮੈਂ ਕਿੱਤੇ ਦੇ ਵਜੋਂ ਇੱਕ ਟੈਕਨੀਕਲ ਟੈਕਨੀਸ਼ੀਅਨ ਹੈ, ਨੈਫਰੋਲੋਜੀ ਡਿਪਾਰਟਮੈਂਟ ਦੇ ਵਿੱਚ, ਮੈਡੀਕਲ ਦੇ ਵਿੱਚ ਮੈਂ ਜੌਬ ਵੀ ਕਰਦਾ, ਮੇਰਾ ਟਰਾਂਸਪੋਰਟ ਦਾ ਕੰਮ ਵੀ ਹੈ, ਪਰ ਮੈਨੂੰ ਇਸ ਚੀਜ਼ ਦਾ ਸ਼ੌਂਕ ਹੈ। ਸ਼ੌਂਕ ਦਾ ਮਤਲਬ ਕਿ ਜਿਹੜੇ ਸਾਡੇ ਬੱਚੇ ਹੈਗੇ ਆ, ਉਹ ਸਾਡੇ ਵਿਰਸੇ ਨੂੰ ਭੁੱਲ ਚੁੱਕੇ ਆ। ਸਾਡੀਆਂ ਜਾਂ ਇਤਿਹਾਸਕ ਜੋ ਚੀਜ਼ਾਂ ਸੀਗੀਆਂ, ਉਹ ਵੀ ਉਹ ਖਤਮ ਹੋ ਚੁੱਕੀਆਂ। ਤਾਂ ਜੇ ਮੇਲਿਆਂ ਦੇ ਵਿੱਚ ਮੇਲਿਆਂ ਦੇ ਵਿੱਚ ਜੇ ਅਸੀਂ ਇਸ ਤਰੀਕੇ ਨਾਲ ਆਪਣੇ ਪਹਿਰਾਵੇ ਦੇ ਵਿੱਚ, ਆਪਣੇ ਬਜ਼ੁਰਗਾਂ ਦੇ ਪਹਿਰਾਵੇ ਦੇ ਵਿੱਚ ਆਵਾਂਗੇ, ਤਾਂ ਜ਼ਰੂਰ ਸਾਡੇ ਜਿਹੜੇ ਹੈਗੇ ਅਗਲੀ ਜਨਰੇਸ਼ਨ ਹੈਗੇ, ਸਾਡੇ ਬੱਚੇ ਹੈਗੇ ਆ, ਉਹ ਇਸ ਚੀਜ਼ ਤੋਂ ਜਾਣੂ ਹੋਣਗੇ।
ਇੱਥੇ ਖੜ ਜਾ ਐਂ ਕਰਕੇ। ਨਹੀਂ, ਤੁਸੀਂ ਤਾਂ ਪੜ੍ਹੇ ਪੜ੍ਹੇ ਹੀ ਬਾਹਲਾ ਹੋ, ਕਿਹੜਾ ਇਨਫਰੋਟੈਲ ਜੀ ਕਿਹੜਾ ਕਹਿੰਦੇ ਸੀ, ਤੇ ਇੰਨਾ ਪੜ੍ਹਿਆ ਲਿਖਿਆ ਬੰਦਾ ਤਾਂ ਫਿਰ ਜੀਨ ਜੂਨ ਪੈਂਟ ਤੇ ਚਾਦਰੇ ਦੇ ਨੇੜੇ ਨਹੀਂ ਆਉਂਦਾ।
ਨਹੀਂ, ਆਪਾਂ ਨੂੰ ਵੈਸੇ ਜੀਨ ਪੈਂਟ ਵੀ ਬਾਈ ਜੋ ਲੋੜ ਮੁਤਾਬਕ ਪਾਉਣੇ ਹੈਗੇ ਆ, ਪਰ ਸਾਡਾ ਜੋ ਵਿਰਸਾ ਹੈਗਾ, ਸਾਡਾ ਜੋ ਇਤਿਹਾਸ ਹੈਗਾ, ਅਸੀਂ ਆਪਣੇ ਬੱਚਿਆਂ ਨੂੰ ਇਤਿਹਾਸ ਨਾਲ ਤਾਂ ਹੀ ਜੋੜਾਂਗੇ ਜੇ ਅਸੀਂ ਖੁਦ ਇਸ ਚੀਜ਼ ਨੂੰ ਅਪਣਾਵਾਂਗੇ।
ਤੇ ਜਿਹੜੇ ਲੱਖਾ ਸਿਧਾਣਾ ਟੀਮ ਦੀ ਗੱਲ ਕਰੀਏ ਜੀ, ਉਹਦੇ ਵਿੱਚ ਤੁਸੀਂ ਕਿਹੜੇ ਕਿਹੜੇ ਸਮਾਜਿਕ ਕੰਮਾਂ ਦੇ ਵਿੱਚ
ਅਸੀਂ ਬਾਈ ਇਹ ਪੰਜਾਬੀ ਮਾਂ ਬੋਲੀ ਨਾਲ ਜੋੜਦੇ ਹੈਗੇ ਆ, ਆਪਣੇ ਵਾਤਾਵਰਨ ਦੇ ਨਾਲ ਜੋੜਦੇ ਆ, ਆਪਣੀ ਧਰਤੀ, ਆਪਣੀ ਮਿੱਟੀ ਦੇ ਨਾਲ ਜੋੜਦੇ ਆ, ਤੇ ਪ੍ਰਵਾਸ ਹੋਣ ਤੋਂ ਲੋਕਾਂ ਨੂੰ ਅਸੀਂ ਰੋਕਦੇ ਆ ਕਿ ਯਾਰ, ਜੇ ਜਿਸ ਤਰ੍ਹਾਂ ਅੱਜ ਆਪਣਾ ਕਿਸਾਨੀ ਮੇਲਾ ਹੈ, ਕਿਸਾਨੀ ਮੇਲੇ ਦਾ ਮਤਲਬ ਇਹ ਨਹੀਂ ਹੈਗਾ ਵੀ ਇੱਥੇ ਆਓ ਤੇ ਆਪਾਂ ਗੇੜਾ ਗੂੜਾ ਕੱਢ ਕੇ ਤੇ ਆਪਾਂ ਮੁੜ ਜਾਓ।
ਹਾਂਜੀ।
ਤੁਹਾਡੀ ਖੇਤੀ ਦੇ ਨਾਲ ਕੀ ਕੀ ਚੀਜ਼ਾਂ ਜੁੜੀਆਂ ਹਨ, ਇਸ ਚੀਜ਼ ਨੂੰ ਪ੍ਰਮੋਟ ਕੀਤਾ ਜਾਂਦਾ ਹੈਗਾ।
ਅੱਛਾ ਜੀ।
ਆਪਾਂ ਸਿਰਫ ਤੇ ਸਿਰਫ ਕਣਕ ਤੇ ਝੋਨੇ ਤੇ ਡਿਪੈਂਡ ਹੋ ਕੇ ਰਹਿ ਗਏ। ਜੇ ਖੇਤੀ ਨੂੰ ਤੁਸੀਂ ਲਾਹੇਵੰਦ ਧੰਦਾ ਬਣਾਉਣਾ ਹੈਗਾ ਤਾਂ ਤੁਸੀਂ ਇਹਦੇ ਜੋ ਸਹਾਇਕ ਧੰਦੇ ਹਨ ਖੇਤੀ ਦੇ ਨਾਲ, ਭਾਵੇਂ ਉਹ ਮੱਛੀ ਪਾਲਣਾ ਹੈ, ਮੁਰਗੀ ਪਾਲਣਾ ਹੈ, ਪਸ਼ੂ ਪਾਲਣਾ ਹੈ ਜਾਂ ਫਿਰ ਹੋਰ ਕੋਈ ਜਿਵੇਂ ਸ਼ਹਿਦ ਦਾ ਕੰਮ ਹੋ ਗਿਆ, ਬਹੁਤ ਕੁਝ ਕਿੱਤੇ ਹੈਗੇ ਸਾਡੇ ਜਿਹੜੇ ਆਪਾਂ ਨੂੰ ਖੇਤੀ ਨੂੰ ਆਪਾਂ ਲਾਹੇਵੰਦ ਆਪਾਂ ਬਣਾ ਸਕਦੇ ਹੈਗੇ ਆ। ਹਾਂਜੀ, ਤੇ ਉਹ ਇੱਥੋਂ ਹੀ ਆਪਾਂ ਨੂੰ ਪ੍ਰਾਪਤ ਹੋਣਗਾ, ਇੱਥੋਂ ਹੀ ਆਪਾਂ ਨੂੰ ਨੌਲੇਜ ਮਿਲੂਗੀ ਕਿਸਾਨੀ ਮੇਲਿਆਂ ਤੋਂ ਜਾ ਕੇ ਜਾਂ ਫਿਰ ਸਾਡੀਆਂ ਜਿੱਥੇ ਵਿਰਸੇ ਦੀਆਂ ਜੋ ਸਟਾਲਾਂ ਲੱਗਦੀਆਂ ਹਨ, ਜਿਸ ਤਰ੍ਹਾਂ ਸਾਡੇ ਬਠਿੰਡੇ ਦੇ ਵਿੱਚ ਦੋ ਤਿੰਨ ਅਸੀਂ ਸਾਲ ਦੇ ਵਿੱਚ ਮੇਲੇ ਹੁੰਦੇ ਆ, ਜਿਸ ਤਰ੍ਹਾਂ ਤੁਸੀਂ ਪਹਿਲਾਂ ਕਵਰ ਕੀਤਾ ਸੀ ਮੇਲਾ ਜੁਗਨੂਆਂ ਦਾ, ਜਾਂ ਹੁਣ ਇੱਕ ਥੋੜਾ ਸਾ ਟਾਈਮ ਬਾਅਦ ਦੇ ਵਿੱਚ 10ਵੇਂ ਮਹੀਨੇ ਦੇ ਵਿੱਚ ਇੱਕ ਹੋਰ ਇੱਥੇ ਮੇਲਾ ਕਰਾਇਆ ਜਾਂਦਾ ਹੈ। ਉੱਥੇ ਵੀ ਸਾਡੀਆਂ ਇਸ ਤਰੀਕੇ ਦੀਆਂ ਪ੍ਰਦਰਸ਼ਨੀਆਂ ਪੰਜਾਬੀ ਵਿਰਸੇ ਦੇ ਨਾਲ ਜੁੜੀਆਂ ਹੁੰਦੀਆਂ ਤੇ ਵਿਰਸੇ ਦੇ ਨਾਲ ਜੁੜੀਆਂ ਹੀ ਉੱਥੇ ਜੋ ਖੇਡਾਂ ਹੁੰਦੀਆਂ ਹਨ ਸਾਡੀਆਂ।
ਬਹੁਤ ਬਹੁਤ ਧੰਨਵਾਦ ਜਾਣਕਾਰੀ ਦੇਣ ਲਈ। ਹਾਂਜੀ।
ਹਾਂਜੀ ਬਾਈ ਜੀ।
ਪਿੰਡ ਤੇ ਨਾਮ ਜੀ?
ਨਾਮ ਜਲੌਰ ਸਿੰਘ ਭੁੱਲਰ, ਪਿੰਡ ਬੰਗੀ ਰੁੱਗੂ ਜੀ।
ਜਿਹੜਾ ਇਹ ਵਿਰਸੇ ਦੀ ਗੱਲ ਚੱਲ ਰਹੀ ਹੈ ਜੀ, ਉਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ ਤੇ ਤੁਹਾਡੀ ਕੀ ਯੋਗਦਾਨ ਆ ਸਭਾ ਮਤਲਬ ਸੱਭਿਆ ਜਿਹੜਾ ਚਾਰ ਆਪਣਾ ਉਹਦੇ ਵਿੱਚ?
ਹਾਂਜੀ, ਜਿਹੜਾ ਸੱਭਿਆਚਾਰ ਹੈ, ਆਪਣੀਆਂ ਵਿਰਾਸਤਾਂ, ਇਹ ਭਰਾ ਜਿਵੇਂ ਇਹਨਾਂ ਨੇ ਗੱਲ ਕੀਤੀ ਹੈ ਨਾ, ਵੀ ਇਹਨਾਂ ਨੇ ਆਪਣੀ ਵਿਰਾਸਤ ਨੂੰ ਸਾਂਭਿਆ ਹੋਇਆ।
ਹਾਂਜੀ, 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 ਬਿਲਕੁਲ ਜੀ।
ਵੀ ਜੋ ਪੁਰਾਣੇ ਵਿਰਸੇ ਨਾਲ ਜੋੜਦੇ ਨੇ, ਜੋ ਨਵੇਂ ਆਉਣ ਵਾਲੇ ਪੀੜ੍ਹੀ ਮੰਨ ਲਓ ਜਾਂ ਆਪਾਂ ਪਨੀਰੀ ਕਹਿ ਦਿੰਦੇ ਆ ਹਨਾ, ਵੀ ਉਹ ਇਹਨਾਂ ਚੀਜ਼ਾਂ ਤੋਂ ਦੂਰ ਹੋਈ ਜਾਂਦੀ ਹੈ।
ਹਾਂਜੀ,
ਉਹਦਾ ਜੀਨਾ ਜੂਨਾ ਪਾ ਕੇ, ਖੇਤ ਵੀ ਜੀਨਾ ਪਾ ਕੇ ਜਾਂਦੇ ਨੇ ਵੀ ਆਹ ਪਹਿਰਾਵਾ ਪਾਓ।
ਆ ਜਾਓ, ਆ ਜਾਓ, ਇੱਥੇ ਖੜ੍ਹ ਜਾਓ।
ਵੀ ਆਹ ਪਹਿਰਾਵਾ ਪਾਓ, ਜਿਹੜਾ ਦੇਸੀ ਪਹਿਰਾਵਾ ਹੈ, ਤੇ ਇਹਨੂੰ ਆਪਣੇ ਜਿਹੜੇ ਨਵੇਂ ਨੌਜਵਾਨ ਆ ਉਹਨਾਂ ਨੂੰ ਵੱਧ ਤੋਂ ਵੱਧ ਇਹਦੇ ਨਾਲ ਜੋੜੋ।
ਹਾਂਜੀ, ਹਾਂਜੀ, ਤੇ ਤੁਸੀਂ ਕਿਸ ਤਰ੍ਹਾਂ ਜਿਹੜਾ ਲਿਖਣ ਵਾਲੇ ਕੰਮ ਰਾਹੀਂ ਤੁਸੀਂ ਪੰਜਾਬੀ ਮਾਂ ਬੋਲੀ ਦੇ ਵਿੱਚ ਕੀ ਸਹਿਯੋਗ ਪਾ ਰਹੇ ਹੋ?
ਤਾਂ ਕਿ ਆਪਣਾ ਵਿਰਾਸਤ ਨੂੰ ਨਾ ਭੁੱਲ ਸਕਣ। ਆਪਾਂ ਬਹੁਤ ਕੁਝ ਲਿਖ ਰਹੇ ਹਾਂ ਜੀ ਅੱਜ ਕੱਲ੍ਹ ਪੰਜਾਬੀ ਮਾਂ ਬੋਲੀ ਬਾਰੇ, ਜਿੰਨਾ ਵੀ ਆਪਾਂ ਨੂੰ ਆਉਂਦਾ। ਆਪਾਂ ਪਰਸੋਂ ਵੀ ਇੱਕ ਸ਼ੇਅਰ ਬੋਲਿਆ ਸੀਗਾ ਨਾ, ਤੇ ਇਸ ਤਰੀਕੇ ਨਾਲ ਆਪਾਂ ਕੁਛ ਨਾ ਕੁਛ ਲਿਖੀ ਜਾਂਦੇ ਹਾਂ, ਜੋ ਆਉਣ ਵਾਲੇ ਸਮੇਂ 'ਚ ਆਪਾਂ ਵੀ ਲੋਕਾਂ ਦੇ ਮਤਲਬ ਰੂਬਰੂ ਹੋਵਾਂਗੇ।
ਹਾਂਜੀ, ਬਾਈ ਜੀ ਜਲੌਰ ਸਿੰਘ ਭੁੱਲਰ ਗੀਤਕਾਰ ਨੇ ਜੀ, ਤੇ ਇਹਨਾਂ ਨੇ 10-15 ਸਾਲ ਪਹਿਲਾਂ ਵੀ ਜਿਹੜੇ ਗਾਣੇ ਲਿਖੇ ਸੀ, ਉਹ ਕਿਹੜੇ ਕਿਹੜੇ ਗਾਇਕਾਂ ਨੂੰ ਤੁਸੀਂ ਗਾਣਾ ਦਿੱਤਾ ਜੀ?
ਉਹ ਬਾਈ ਅਵਤਾਰ ਚਮਕ ਨੇ ਆਪਣੇ 2002 ਚ ਗੀਤ ਕਰੇ ਸੀਗੇ।
ਹਾਂਜੀ।
ਉਦੋਂ ਮਗਰੋਂ ਮਾਹੀ ਨੰਗਲ ਨੇ ਗੀਤ ਕਰੇ ਸੀਗੇ।
ਹਰਦੇਵ ਮਾਹੀ ਨੇ?
ਨਾ, ਸ਼ਮਿੰਦਰ ਮਾਹੀ ਨੰਗਲ ਨੇ।
ਅੱਛਾ, ਸ਼ਮਿੰਦਰ ਮਾਹੀ।
ਹਾਂ, ਉਦੋਂ ਮਗਰੋਂ ਆਪਾਂ ਕਿਸੇ ਕਾਰਨ ਕੋਈ ਮਾਰਕੀਟ ਦੇ ਵਿੱਚੋਂ ਆਪਾਂ ਅਲੋਪ ਹੋ ਗਏ।
ਕਬੀਲਦਾਰੀਆਂ ਨੇ ਦੱਬ ਲਏ।
ਹਾਂ, ਕਬੀਲਦਾਰੀਆਂ ਨੇ ਦੱਬ ਲਿਆ, ਉਹਦੀ ਖੇਤੀ ਨੇ। ਤੇ ਹੁਣ ਆਪਾਂ ਦੁਬਾਰੇ ਫੇਰ, ਹਾਂ, ਜਵਾਰ ਨੇ ਦੱਬ ਲਿਆ ਜਿਵੇਂ ਕਹਿੰਦੇ।
ਜਿਹੜੀ ਚਰੀ ਇੱਥੇ ਕਿਸਾਨ ਮੇਲੇ 'ਚ ਆ, ਉਹ ਸੋਹਣੀ ਜਿਹੀ ਲੱਗਦੀ ਆ, ਤੇ ਜਿਹੜੀ ਆਪਾਂ ਰੋਜ਼ ਪੜ੍ਹਦੇ ਉਹ ਰੋਜ਼ ਲੱਗਦੀ ਆ।
ਹਾਂ, ਉਹ ਭੈੜੀ ਲੱਗਦੀ ਹੈ। ਹਾਂ, ਤੇ ਆਪਾਂ ਹੁਣ ਦੁਬਾਰੇ ਫੇਰ ਮਾਰਕੀਟ ਦੇ ਵਿੱਚ ਉਤਰਨ ਦੀ ਕੋਸ਼ਿਸ਼ ਕਰਾਂਗੇ।
ਅੱਛਾ ਜੀ, ਆਪਣਾ ਨਾਮ ਜੀ?
ਆਪਣਾ ਜੱਸਾ ਬਈ।
ਅੱਛਾ ਜੀ, ਜੈਤੋ ਤੋਂ ਤੁਸੀਂ?
ਜੈਤੋ ਤੋਂ।
ਆਪਣਾ ਪੇਂਡੂ ਭੁੱਲਰ ਨਾਮ ਆ ਜੀ? ਪੇਂਡੂ ਭੁੱਲਰ। ਹਾਂ ਜੀ, ਤੇ ਬਾਬਾ ਜੀ, ਅੱਜ ਤੁਸੀਂ ਕਿਹੜੇ ਪਿੰਡ ਤੋਂ ਆਏ ਹੋ ਜੀ?
ਆ ਦੱਸੋ ਜੀ।
ਨਹੀਂ, ਤੁਸੀਂ ਨਾਮ ਦੱਸ ਦਿਓ ਕੁਝ।
ਮੰਦਰ ਸਿੰਘ ਜੀ। ਹੈਂ? ਮੰਦਰ ਸਿੰਘ, ਭਾਗੀ ਬਾਂਦਰ ਤੋਂ।
ਭਾਗੀ ਬਾਂਦਰ ਤੋਂ।
ਹਾਂਜੀ।
ਅੱਛਾ ਜੀ, ਭਾਗੀ ਬਾਂਦਰ ਘੋੜਿਆਂ ਵਾਲੇ ਵੀ ਹੈਗੇ ਆ ਕਹਿੰਦੇ?
ਹਾਂ, ਹਾਂ, ਹੈਗੇ ਜੀ, ਹੈਗੇ ਘੋੜਿਆਂ ਵਾਲੇ।
ਹਾਂ, ਘੋੜਿਆਂ ਵਾਲੇ। ਘੋੜਿਆਂ ਵਾਲੇ ਹੈਗੇ ਆ। ਤੇ ਕਿਸ ਤਰ੍ਹਾਂ ਲੱਗਿਆ ਜੀ ਮੇਲਾ?
ਵਧੀਆ ਲੱਗਿਆ ਜੀ।
ਅੱਛਾ ਜੀ।
ਬਹੁਤ ਵਧੀਆ ਜੀ।
ਤੇ ਪਹਿਲਾਂ ਵੀ?
ਹਾਂ, ਆਉਂਦੇ ਰਹਿੰਦੇ ਜੀ, ਹਾਂ।
ਅੱਛਾ ਜੀ।
ਆਉਂਦੇ ਰਹਿੰਦੇ।
ਵੀ ਲੋੜ ਮੁਤਾਬਕ ਚੀਜ਼ਾਂ ਦੀ ਜਾਣਕਾਰੀ?
ਹਾਂ ਜੀ ਹਾਂ, ਸਬਜ਼ੀ ਸੁਬਜ਼ੀ ਤੇ ਵੀ ਲੈ ਜਾਂਦੇ ਜੀ, ਆਏ ਗੇੜੇ ਜੀ।
ਅੱਛਾ ਜੀ।
ਹਾਂ।
ਤੇ ਜਿਹੜੀਆਂ ਸਵੇਰੇ ਲਾਈਨਾਂ ਲੱਗੀਆਂ ਪਈਆਂ ਸੀ ਜੀ?
ਉਹਨਾਂ ਦੇ ਵਿੱਚ ਖੜੇ ਸੀ।
ਕਣਕ ਦੇ ਬੀਜ ਵਾਲੀਆਂ?
ਉਹ ਨਹੀਂ ਲਿਆ ਜੀ।
ਛੋਲੇ ਲਏ ਜੀ।
ਛੋਲੇ ਦੇ ਆਹ ਵੈਰਾਈਟੀਆਂ ਲਈਆਂ ਜੀ।
ਛੋਲੇ ਦੇ ਵੈਰਾਈਟੀ ਲਈ?
ਹਾਂ ਜੀ।
ਬਾਬਾ ਛੋਲੇ ਖਾਂਦਾ ਰਿਹਾ ਉਹ ਤਗੜਾ ਆਪਣਾ।
ਛੋਲੇ ਬੀਜੂਗਾ ਜੀ।
ਹੁਣ ਵੀ ਵੇਚਾਂਗੇ ਜੀ।
ਬੀਜੂਗਾ ਜੀ ਛੋਲੇ ਹੁਣ ਇਹ।
ਛੋੜ ਘਰ ਬੀਜਦੇ ਆ।
ਛੋਲੇ ਬੀਜਦਾ ਇਸ ਸਾਲ।
ਅੱਛਾ ਜੀ।
ਘਰ ਦੇ ਕੋਲੇ ਬੀਜਦੇ ਆ।
ਅੱਛਾ, ਵੀ ਉਹ ਤਲਵੰਡੀ ਵੇਚਦੇ ਹੋ ਕਿ ਇੱਥੇ ਫਿਰ?
ਆਏ ਸਾਡੇ ਬੀਜਦੇ ਆ। ਨਾ ਨਾ ਨਾ, ਵੇਚਣੇ ਕਿਤੇ ਨਹੀਂ, ਘਰੇ ਆ।
ਘਰ ਖਾਤਰ।
ਨੱਕਾ ਖੋਲ੍ਹਣ ਵਾਸਤੇ।
ਤੇ ਤੁਹਾਡਾ ਕੀ ਨਾਮ ਹੈ ਜੀ?
ਰਾਮ ਸਿੰਘ ਜੀ।
ਰਾਮ ਸਿੰਘ। ਤੁਹਾਡਾ ਭਾਗੀ?
ਭਾਗੀ ਬੰਦ ਰਿਹਾ ਜੀ।
ਅੱਛਾ ਜੀ।
ਹਾਂਜੀ।
ਬਾਬਾ ਜੀ, ਤੁਹਾਡਾ ਕੀ ਨਾਮ ਹੈ ਜੀ?
ਦਰਸ਼ਨ ਸਿੰਘ ਜੀ।
ਦਰਸ਼ਨ ਸਿੰਘ। ਪਿੰਡ ਜੀ?
ਭਾਗੀ ਬੰਦਰੀ।
ਅੱਛਾ ਜੀ। ਤੁਹਾਡਾ ਜੀ?
ਨਿਰਮਲ ਸਿੰਘ ਭਾਗੀ ਬੰਦਰ।
ਭਾਗੀਵੰਦ।
ਹਾਂਜੀ।
ਇਹ ਯਾਰ ਨੇ ਜੀ ਜਵਾਨੀ ਵੇਲੇ ਦੇ, ਤੇ ਅੱਜ ਫੇਰ ਇਕੱਠੇ ਖੜੇ ਨੇ। ਬਹੁਤ ਬਹੁਤ ਚੰਗੀ ਗੱਲ ਹੈ ਜੀ, ਸ਼ੁਕਰੀਆ, ਧੰਨਵਾਦ ਤੁਹਾਡਾ। ਠੀਕ ਹੈ ਜੀ।
ਨਵੇਂ ਮੁੰਡੇ ਤੇ ਇਸ ਖੇਤੀ ਵੱਲ ਧਿਆਨ ਹੀ ਨਹੀਂ ਦਿੰਦੇ, ਜਿਹੜੇ ਪੁਰਾਣੇ ਬਜ਼ੁਰਗ ਉਹੀ ਖੇਤੀ ਕਰਦੇ ਆ।
ਅੱਛਾ ਜੀ।
ਨਵੇਂ ਮੁੰਡੇ ਤਾਂ ਇਸ ਵੱਲ ਧਿਆਨ ਨਹੀਂ ਦੇ ਰਹੇ, ਕਿਉਂਕਿ ਬਾਹਲਾ ਕੋਈ ਲਾਹੇ ਵਾਲਾ ਧੰਦਾ ਨਹੀਂ ਰਿਹਾ। ਖੇਤੀ 5-5 ਕਿੱਲਿਆਂ ਤੋਂ ਹਰ ਇੱਕ ਫਾਰਮਰ ਕੋਲ ਘੱਟ ਹੈ।
ਅੱਛਾ ਜੀ।
ਠੇਕੇ ਬਾਹਲੇ ਮਹਿੰਗੇ ਹੋ ਗਏ, ਖਰਚੇ ਵੱਧ ਗਏ, ਆਮਦਨ ਓਨੀ ਹੈ ਨਹੀਂ।
ਬਾਬਾ ਜੀ, ਤੁਸੀਂ ਕਹਿੰਦੇ ਚਾਰ ਮੁਸਕਿਆ ਪਾਈ ਜਾਂਦੇ ਆ।
ਹਾਂਜੀ।
ਤੇ ਚਾਰ ਵਾਲੇ ਤਾਂ ਕਹਿੰਦੇ ਵੀ ਇਹ ਬਾਹਲੀ
ਯਾਰ, ਨੀਰਾ ਵੱਢੀ ਦਾ ਨਹੀਂ ਕਿਸੇ ਤੋਂ ਜੀ। ਹੁਣ ਕੇਰਾਂ ਮੱਕ ਕੇ ਬਈਆਂ ਰੋਟੀਆਂ ਖਾ ਕੇ ਦੇਖੋ ਆਪਾਂ, ਤੁਸੀਂ ਦੋ ਦਿਨ ਬਈਆਂ ਰੋਟੀਆਂ ਖਾ ਕੇ ਖਾ ਲਓਗੇ?
ਅੱਜ ਤੜਕੇ
ਦੋ ਤਿੰਨ ਦਿਨਾਂ ਦੀ ਬੋਰੀ ਚ ਪਾ ਕੇ ਰੱਖਣਾ, ਤੁਸੀਂ ਖਾ ਲਓਗੇ ਰੋਟੀ? ਹੈਂ, ਉਹ ਭੁੱਖੇ ਮਰਦੇ ਨੇ, ਪਸ਼ੂ ਨੂੰ ਖਾਣਾ ਪੈਂਦਾ ਫਿਰ ਹੋਰ ਕੀ ਕਰਨਾ। ਨੀਰਾ ਕਿਸੇ ਤੋਂ ਵੱਢੀ ਦਾ ਨਹੀਂ, ਪੈਰਾਂ ਭਾਰ ਕਿਸੇ ਤੋਂ ਵੱਢੀ ਦਾ ਨਹੀਂ।
ਜਿਹੜਾ ਸੱਜਰਾ ਵੱਢ ਕੇ
ਹਾਂ, ਜਿਹੜਾ ਸੱਜਰਾ ਵੱਢ ਕੇ ਪਾਉਣਾ, ਉਹ ਬਹੁਤ ਨਜ਼ਾਰਾ ਹੈ। ਜਿਵੇਂ ਆਪਾਂ ਕਹਿੰਦੇ ਹਾਂ ਮਟਰ ਪਨੀਰ ਖਾਂਦੇ ਹਾਂ, ਉਹ ਮਟਰ ਪਨੀਰ ਹੈ ਜੀ ਇੱਕ ਤਰ੍ਹਾਂ ਦਾ। ਤੜਕੇ ਹੀ ਵੱਢ ਕੇ ਲਿਆਇਆ, ਮੱਕ ਵੱਢ ਕੇ ਕੁਤਰ ਕੇ ਆਇਆ ਪਸ਼ੂਆਂ ਵਾਸਤੇ ਜਮਾਂ।
ਹਾਂਜੀ। ਵੱਢਣ ਦੇ ਫਾਇਦੇ ਵੀ ਹੈ ਜੀ।
ਹਾਂ, ਫਾਇਦੇ ਵੀ।
ਫਾਇਦੇ ਐਂ ਨੇ, ਤੰਦਰੁਸਤ ਰਹੋਗੇ। ਜੇ ਤੁਸੀਂ ਪੱਬਾਂ ਭਾਰ ਬੈਠੋਗੇ, ਤੁਹਾਡਾ ਸਾਰਾ ਸਰੀਰ ਤੰਦਰੁਸਤ ਰਹੂਗਾ। ਕਿਉਂਕਿ ਦਿਨੋਂ ਦਿਨ ਘਰਾਂ ਦੇ ਵਿੱਚ ਹੁਣ ਮੰਨ ਲਓ ਘਰਾਂ 'ਚ ਵੀ ਕੋਈ ਪੱਬਾਂ ਭਾਰ ਨਹੀਂ ਬਹਿੰਦਾ। ਦੇਸੀ ਭਾਸ਼ਾ ਦੇ ਵਿੱਚ ਜਿਵੇਂ ਕੋਈ ਲੈਟਰਿੰਗ ਜਾਂਦਾ, ਉਹ ਵੀ ਹੁਣ ਟਾਇਲਟ ਦੂਜੀਆਂ ਬਣੀਆਂ ਹੋਈਆਂ। ਹਾਂ, ਤੇ ਦਿਨੋਂ ਦਿਨ ਸਿਹਤਾਂ ਖਰਾਬ ਹੁੰਦੀਆਂ ਜਾਂਦੀਆਂ, ਢਿੱਡ ਬਾਹਰ ਨੂੰ ਤੁਰੇ ਆਉਂਦੇ ਨੇ। ਤੇ ਇਸ ਕਰਕੇ ਵੀ ਵੱਧ ਤੋਂ ਵੱਧ ਕੋਸ਼ਿਸ਼ ਕਰੋ ਤੁਸੀਂ ਨੀਰਾ ਬੀਜੋ, ਤੁਰਤ ਵੱਢੋ ਤੇ ਪਸ਼ੂਆਂ ਨੂੰ ਪਾਓ।
ਕੁੜਤੇ ਪਜਾਮੇ ਲੋਕ ਹੁੰਦੇ ਤਾਂ ਟੀ-ਸ਼ਰਟਾਂ ਪਾਈ ਫਿਰਦੇ ਆ, ਉਹਨਾਂ ਅੱਧੇ ਢਿੱਡ ਨੰਗੇ ਹੋਈ ਜਾਂਦੇ ਆ, ਉਹ ਢਿੱਡ ਬਾਹਰ ਨੂੰ ਹੋਈ ਜਾਂਦੇ ਆ। ਹਾਂ, ਜਿਵੇਂ ਆਹ ਮੁੰਡੇ ਦੇ ਪਾਏ।
ਮੈਨੂੰ ਤਾਂ ਛੱਡ ਦਿਓ, ਮੈਂ ਵੀਡੀਓ
ਨਹੀਂ, ਇਹਨਾਂ ਦਾ ਛੱਡਣਾ ਪਊ।